ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Aklia Post News. ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ ਹਾਂ, ਜੋ ਵੀ ਇਸ ਵੀਡੀਓ ਨੂੰ ਵੇਖ ਰਿਹਾ ਭਰਾ, ਭੈਣ, ਵੀਰ, ਬਜ਼ੁਰਗ, ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੇ। ਇੱਕ ਗਰੀਬੀ ਦਾ ਅਜਿਹਾ ਦਰਦ ਤੁਹਾਨੂੰ ਵਿਖਾਵਾਂਗੇ, ਗਰੀਬੀ ਐਡੀ ਵੱਡੀ ਤੇ ਉੱਪਰੋਂ ਬਿਮਾਰੀ ਵੀ ਐਡੀ ਵੱਡੀ। ਤੁਸੀਂ ਵੇਖ ਸਕਦੇ ਹੋ ਹਾਲਾਤ ਕੀ ਨੇ ਘਰ ਦੇ ਮਕਾਨ ਦੇ। ਤਾਂ ਇਹ ਮਕਾਨ ਨਜ਼ਰ ਆ ਰਿਹਾ, ਬਿਲਕੁਲ ਹੀ ਅਜਿਹਾ ਪਰਿਵਾਰ ਹੈ ਜੋ ਤੁਹਾਡੀ ਮਦਦ ਦਾ ਬਹੁਤ ਹੀ ਲੋੜਵੰਦ ਹੈਗਾ। ਤੁਸੀਂ ਜੋ ਮਦਦ ਕਰੋਗੇ ਤਾਂ ਇਸ ਪਰਿਵਾਰ ਦੇ ਵਿੱਚ ਇਹ ਮਦਦ ਪਹੁੰਚਣੀ ਹੈ, ਸਿੱਧੀ ਮਦਦ ਪਹੁੰਚਣੀ ਹੈ। ਤਾਂ ਦੇਖੋ ਹਾਲਾਤ ਕੀ ਨੇ ਪਰਿਵਾਰ ਦੇ, ਬਿਲਕੁਲ ਜੋ ਚਾਦਰਾਂ ਪਾਈਆਂ ਪਈਆਂ ਨੇ। ਤਾਂ ਇਹ ਭੈਣ ਪਈ ਹੈ, ਪੱਚੀ ਛੱਬੀ ਸਾਲਾਂ ਦੀ ਲੜਕੀ ਹੈਗੀ ਹੈ। ਦੋ ਤਿੰਨ ਇਹਦੇ ਬੱਚੇ ਨੇ, ਇੱਕ ਹੈ ਬੇਟੀ ਬੈਠੀ ਹੈ, ਦੋ ਬੇਟੇ ਨੇ, ਇੱਕ ਛੋਟਾ ਇੱਕ ਵੱਡਾ। ਤੇ ਆ ਖੁਦ ਭੈਣ ਬਿਮਾਰ ਪਈ ਹੈ ਮੰਜੇ ਦੇ ਵਿੱਚ, ਇਹ ਬੱਚੇ ਨੇ ਤੇ ਪਰਿਵਾਰ ਹੈ। ਜੇ ਆਪਾਂ ਗੱਲ ਕਰ ਲਈਏ, ਇਹ ਮਾਤਾ ਬਜ਼ੁਰਗ ਨੇ ਤੇ ਇੱਧਰੋਂ ਦੇਖੋ ਕੀ ਹਾਲਾਤ ਨੇ ਇਹ ਭੈਣ ਦੇ। ਸਾਰੇ ਪਰਿਵਾਰ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਪਰ। ਇਹ ਨਿੱਕੇ ਨਿੱਕੇ ਬੱਚੇ, ਇਹ ਬੇਟੀ ਹੈ ਤੇ ਇੱਧਰ ਇੱਕ ਹੋਰ ਬੇਟਾ ਬੈਠਾ ਹੈ, ਇਹ ਵੀ ਇੱਕ ਬੇਟਾ ਹੈ। ਤਾਂ ਇਹ ਭੈਣ ਦਾ ਘਰ ਵਾਲਾ ਹੈਗਾ ਜਿਨ੍ਹਾਂ ਦੇ ਹੱਥ ਤੇ ਉਂਗਲਾਂ ਕੱਟੀਆਂ ਹੋਈਆਂ ਨੇ। ਵੇਖੋ ਹਾਲਾਤ ਕੀ ਬਣੇ ਨੇ, ਇੰਨੀ ਗਰੀਬੀ ਜ਼ਿਆਦਾ ਹੈਗੀ ਹੈ ਕਿ ਤਰਸ ਆਉਂਦਾ, ਰੋਣਾ ਨਿਕਲ ਜਾਂਦਾ। ਜਦੋਂ ਅਸੀਂ ਵੀਡੀਓ ਬਣਾਉਣ ਗਏ ਤਾਂ ਘਰੇ ਬਹੁਤ ਹਾਲਾਤ ਮਾੜੇ ਵੇਖੇ। ਬਾਈ ਬੱਕਰੀਆਂ ਚਾਰਦਾ ਸੀ। ਤਾਂ ਇਹ ਬਜ਼ੁਰਗ ਦਾਦੀ ਹੱਥ ਬੰਨ੍ਹਦੀ ਆ ਸਾਰੇ ਭੈਣਾਂ ਭਰਾਵਾਂ ਨੂੰ ਕਿ ਵੱਧ ਤੋਂ ਸਾਡੇ ਪਰਿਵਾਰ ਦੀ ਮਦਦ ਕੀਤੀ ਜਾਵੇ। ਇਹ ਮਾਤਾ ਸੱਸ ਮਾਤਾ ਨੇ, ਦਰਦ ਨਜ਼ਰ ਆ ਰਿਹਾ ਅੱਖਾਂ ਦੇ ਵਿੱਚ। ਪਤਾ ਹੈ ਕਿੰਨੀ ਗਰੀਬੀ ਜਿਹੜੇ ਕਿੰਨੇ ਹਾਲਾਤ ਮਾੜੇ ਨੇ। ਸਾਰਾ ਪਿੰਡ ਕਹਿੰਦੇ ਅਸੀਂ ਮੰਗ ਮੰਗ ਕੇ ਲਾ ਲਿਆ। ਇਹ ਦੋਨੇ ਜੀ, ਇਹ ਬਾਪੂ ਜੀ ਨੇ ਲੜਕੀ ਦੇ ਸਹੁਰਾ ਸਾਹਿਬ, ਇਹਨਾਂ ਦਾ ਦੇਖੋ ਕਿੰਨਾ ਬੁਰਾ ਹਾਲ ਹੋਇਆ ਪਿਆ। ਇਹ ਭਰਾ ਅਤੇ ਹੋਰ ਸਾਰਾ ਪਰਿਵਾਰ ਇੰਨਾ ਮਾੜੀ ਹਾਲਾਤ ਦੇ ਵਿੱਚੋਂ ਗੁਜ਼ਰ ਰਿਹਾ ਕਿ ਤਰਸ ਆਉਂਦਾ ਹੈ, ਦੇਖਿਆ ਨਹੀਂ ਜਾਂਦਾ ਕਿ ਇਹ ਭੈਣ ਕਦੋਂ ਠੀਕ ਹੋ ਜਾਏ, ਆਪਣੇ ਇਹਨਾਂ ਬੱਚਿਆਂ ਦੇ ਵਿੱਚ ਹੱਸੇ ਖੇਡੇ ਤੇ ਪਰਿਵਾਰ ਤੰਦਰੁਸਤ ਰਹੇ। ਤੇ ਇਹ ਮਾਤਾ ਬੇਨਤੀ ਕਰਦੀ ਹੈ, ਸਾਰੇ ਭਰਾਵਾਂ ਨੂੰ ਬੇਨਤੀ ਕਰਦੀ ਹੈ ਕਿ ਸਾਡੀ ਮਦਦ ਜ਼ਰੂਰ ਕੀਤੀ ਜਾਵੇ। ਤਾਂ ਇੱਧਰ ਆਂਢੀ ਗੁਆਂਢੀ ਵੀ ਸਾਰਾ ਹੀ ਜੋ ਗਲੀ ਮੁਹੱਲਾ ਹੁੰਦਾ ਉਹ ਪਹੁੰਚਿਆ ਹੋਇਆ, ਉਹਨਾਂ ਨੇ ਬੜੀ ਹੀ ਹਮਦਰਦੀ ਕੀਤੀ ਹੈ ਪਰਿਵਾਰ ਦੇ ਨਾਲ। ਦੱਸੇ ਹਾਲਾਤ ਕੀ ਬਹੁਤ ਮਾੜੇ ਹਾਲਾਤ ਨੇ। ਤਾਂ ਅਸੀਂ ਪਹੁੰਚੇ ਸੀ ਤਾਂ ਦੇਖੋ ਰੋਣਾ ਆ ਜਾਂਦਾ ਜਦੋਂ ਕੋਈ ਅਜਿਹੀ ਘਰ ਦੇ ਵਿੱਚ ਬਿਮਾਰੀ ਆ ਜੇ ਅਤੇ ਉੱਪਰੋਂ ਹ- ਹਾਲਾਤ ਇਹੋ ਜਿਹੇ ਬਣ ਜਾਣ ਤਾਂ ਬੰਦਾ ਕਰੇ ਤਾਂ ਕੀ ਕਰੇ। ਜਿਵੇਂ ਵੀਰ ਨੇ ਦੱਸਿਆ ਕਿ ਹੁਣ ਤੱਕ ਤਿੰਨ ਤੋਂ ਚਾਰ ਲੱਖ ਰੁਪਈਆ ਮੇਰਾ ਲੱਗ ਚੁੱਕਿਆ। ਵੀਰ ਇੱਕ ਬੱਕਰੀਆਂ ਦਾ, ਦਾ ਕੰਮ ਕਰਦਾ ਚਾਰਨ ਦਾ, ਅਤੇ ਉਹ ਦੱਸੂਗਾ ਸਾਰੀ ਕਹਾਣੀ ਕੀ ਉਹਨਾਂ ਨਾਲ ਜਿਹੜੇ ਹਾਲਾਤ ਹੋਏ ਨੇ। ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ।
ਅਹ ਵੀਰ ਜੀ, ਕੀ ਨਾਮ ਹੈ?
ਸੇਵਕ ਹੈ ਜੀ।
ਸਰ ਜੀ, ਆਪਾਂ ਕੀ ਹੋਇਆ ਜਿਹੜੀ ਭੈਣ ਜੀ ਤੁਹਾਡੇ ਨਾ ਘਰੋਂ ਦੀ ਕੋਈ ਗੱਲਬਾਤ ਕੀ ਹੋਈ ਹੈ ਪਹਿਲਾਂ?
ਤੇ ਬੀਪੀ ਵਧਣ ਕਾਰਨ ਜੀ ਗੁਰਦੇ ਹੋ ਗਏ ਖਰਾਬ ਹੋ ਗਏ।
ਅੱਛਾ, ਕਿੰਨਾ ਸਮਾਂ ਹੋ ਗਿਆ?
ਚਾਰ ਮਹੀਨੇ ਵਾਂਗੂ ਹੋ ਗਏ ਜੀ।
ਤੇ ਕੀ ਘਰੇ ਹਾਲਾਤ ਕਿਹੋ ਜਿਹੇ ਨੇ? ਆਪਣਾ ਆਪਾਂ ਦੇਖਿਆ ਨਾ, ਬਹੁਤ ਮਾੜੇ ਹਾਲਾਤ ਨੇ, ਤਾਂ ਫਿਰ ਕਿਵੇਂ ਇਲਾਜ ਕਰਾ ਰਹੇ ਹੋ?
ਫੜ ਫੜ ਕੀ ਕਰਾਈ ਜਾਂਦੇ ਜੀ ਉਹਨਾਂ ਪਰਾਂ ਤੋਂ।
ਕੰਮ ਕੀ ਕਰਦੇ ਸੀ?
ਬੱਕਰੀਆਂ ਸੀ, ਉਹ ਵੀ ਵੇਚਦੀਆਂ ਜੀ।
ਸਰ, ਕਿੰਨੇ ਪੈਸੇ ਹੁਣ ਤੱਕ ਲੱਗ ਚੁੱਕੇ?
ਤਿੰਨ ਤਿੰਨ ਸਾਢੇ ਤਿੰਨ ਲੱਖ ਵਾਂਗੂ ਲਾਤਾ ਜੀ।
ਤਾਂ ਸਾਰੇ ਜਿਹੜਾ ਤੁਹਾਡੇ ਕੋਲ ਬੱਕਰੇ ਸੀ ਉਹ ਵਿਕ ਗਏ ਹੈ।
ਉਹ ਵੀ ਵਿਕ ਗਈ।
ਤੇ ਕੀ ਡਾਕਟਰ ਕਹਿ ਰਹੇ ਹੁਣ?
ਹੁਣ ਹੁਣ ਡਾਕਟਰ ਕਹਿੰਦਾ ਇਹਦਾ ਗੁਰਦਾ ਬਦਲਣਾ ਪਊਗਾ ਜੀ, ਫੇਰ ਪੱਕਾ ਇਲਾਜ ਰਿਹਾ, ਸੌਣੀਆਂ ਬੰਦ ਹੋ ਜਾਣਗੀਆਂ, ਉਹਨੇ ਹਫ਼ਤੇ ਚ ਦੋ ਹੁੰਦੀਆਂ।
ਕਿੰਨਾ ਖਰਚਾ ਆਉਣਾ ਤੇ?
ਖਰਚਾ ਉਹਦੇ ਵਾਹਵਾ ਆ ਜਾਊਗਾ, ਪੰਜ ਛੇ ਲੱਖ ਦਾ ਊਂ ਲੱਗ ਜੂ, ਫਿਰ ਕਹਿੰਦੇ ਦਵਾਈਆਂ ਦਵਾਈਆਂ ਲੱਗੀ ਜਾਣਗੀਆਂ।
ਮੈਂ ਜੀ ਦੇਖਿਆ ਨਾ, ਨਿੱਕੇ ਨਿੱਕੇ ਬੱਚੇ ਤੁਹਾਡੇ, ਜਿਵੇਂ ਬੇਟੀ ਬੈਠੀ ਹੈ ਨਾ, ਦੋ ਬੇਟੇ ਆ, ਤਾਂ ਘਰ ਦੇ ਵੀ ਹਾਲਾਤ ਚੰਗੇ ਨਹੀਂ ਹੈਗੇ।
ਹਾਂਜੀ।
ਤਾਂ ਕੀ ਕਹਿਣਾ ਚਾਹੋਗੇ ਜਿਹੜੇ ਸਮਾਜ ਸੇਵੀ ਲੋਕ ਬੈਠੇ ਆ ਨਾ, ਤਾਂ ਪਿੰਡ ਵੱਲੋਂ ਕਿਹੋ ਜਿਹਾ ਸਹਿਯੋਗ ਮਿਲ ਰਿਹਾ?
ਸਾਰਿਆਂ ਨੇ ਵਧੀਆ ਵੀਰੇ, ਵੀ ਸਾਰੇ ਕਿਸੇ ਨੇ ਜਵਾਬ ਨਹੀਂ ਦਿੱਤਾ, ਉੱਥੇ ਜਾਂਦੇ ਰਹਿੰਦੇ, ਦੇ ਦਿੰਦੇ ਨੇ ਪੈਸੇ।
ਤੇ ਹੁਣ ਫਿਰ ਕਿਵੇਂ ਇ- ਇਲਾਜ ਕਰਾ ਰਹੇ ਹੋ?
ਹੁਣ ਬਸ ਇਹੀ ਕਹਿੰਦੇ ਵੀ ਪੈਸੇ ਫੜ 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 ਕੇ ਕਰਾਈ ਜਾਂਦੇ ਜੀ, ਉਹਨਾਂ ਪਰ ਵਿਆਜ ਤੇ ਫੜਦੇ ਕਿ ਕਿਤੋਂ ਫੜਦੇ। ਹੁਣ ਇਹੀ ਕਹਿੰਦੇ ਵੀ ਮਦਦ ਹੋ ਜੇ ਮਾੜੀ ਮੋਟੀ।
ਬਹੁਤ ਵੀਰ ਬੈਠੇ ਆ ਨਾ ਜਿਹੜੇ ਦਾਨ ਹਾਂ ਕ- ਕਰਨ ਵਾਲੇ ਹੁੰਦੇ ਆ, ਉਹਨਾਂ ਨੂੰ ਬੇਨਤੀ ਕਰਦੇ ਹੋ?
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਹਾਂ ਜੀ, ਇਹੀ ਬੇਨਤੀ ਹੱਥ ਬੰਨ੍ਹ ਕੇ ਸਾਡੀ ਸਪੋਰਟ ਕਰ ਦੇਣ ਮਾੜੀ ਮੋਟੀ, ਇਹ ਇਲਾਜ ਹੋ ਜੂ, ਬੱਚੇ ਨਿੱਕੇ ਨਿੱਕੇ ਆ।
ਤੇ ਦੇਖੋ ਇਹ ਵੀਰ ਗੁਰਸੇਵਕ ਸਿੰਘ, ਇਹਨਾਂ ਵੱਲੋਂ ਦੱਸਿਆ ਗਿਆ ਕਿ ਜਿਹੜੇ ਬੱਚੇ ਨੇ ਭੈਣ ਜਿਹਨੇ ਘਰੋਂ ਨੇ ਕਾਫੀ ਜਿਹੜੇ ਬਿਮਾਰ ਪਏ ਨੇ, ਦੋ ਦੇ- ਅਹ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਤੇ ਕਾਫੀ ਤੇ ਪੈਸਾ ਵੀ ਲੱਗ ਚੁੱਕਿਆ। ਇੱਧਰ ਮਾਤਾ ਪਿਤਾ ਖੜੇ ਨੇ ਤੇ ਹੋਰ ਦਾਦੀ ਖੜੀ ਹੈ। ਇਸ ਪਰਿਵਾਰ ਦੇ ਵਿੱਚ ਉਹਨਾਂ ਦਾ ਦਰਦ ਵੀ ਨਜ਼ਰ ਆ ਰਿਹਾ। ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕਿਉਂਕਿ ਕੀ ਕਹਿਣਾ ਚਾਹੋਗੇ ਨਾ ਦੇਖੋ ਅਹ, ਕੀ ਹੈ
ਮੈਂ ਕਹਿੰਦੀ ਚਾਹੀਦਾ ਵੀ ਮੇਰੇ ਬੱਚੇ ਇੱਥੇ ਹੋ ਜਾਏ, ਮੇਰੇ ਬੱਚੇ ਦਾ ਘਰ ਬਸਦਾ ਰਹਿ ਜਾਵੇ, ਜਵਾਕਾਂ ਦੇ ਬਾਪ ਮਾਈ ਬੈਠੇ ਨੇ ਤੁਹਾਡੇ ਬਸ ਦੀ ਗੱਲ ਹੈ ਬੇਟਾ।
ਜਿਹੜੇ ਬਹੁਤ ਸਮਾਜ ਸੇਵੀ ਬੈਠੇ ਆ ਨਾ, ਜਿਹੜੇ ਦਾਨ ਪੁੰਨ ਕਰਦੇ ਆ, ਠੀਕ ਹੈ, ਲੱਗਦਾ ਨਹੀਂ ਵੀ ਇੱਥੇ ਬਿਲਕੁਲ ਜਿਹੜੀ ਲੋੜ ਹੈਗੀ ਹੈ?
ਆਈ
ਹੂੰ ਆਪਾਂ ਘਰ ਦੇ ਵੀ ਹਾਲਾਤ ਦੇਖੇ ਬਹੁਤ ਮਾੜੇ ਆ ਨਾ।
ਹਾਂ।
ਤੇ ਕੀ ਕੰਮ ਕਰਦਾ ਸੀ ਬੱਚਾ ਜਿਹੜਾ ਤੁਹਾਡਾ ਮੁੰਡਾ ਪੋਤਾ ਸੀਗਾ?
ਆ ਬੱਕਰ ਦਾ ਤਾਂ ਆਉਂਦਾ ਸੀ।
ਤਾਂ ਹੁਣ ਬੱਕਰੀਆਂ ਵੀ ਨ- ਨਜ਼ਰ ਨਹੀਂ ਆ ਰਹੀਆਂ ਘਰੇ। ਬੱਕਰੀਆਂ ਸਾਰੀਆਂ ਕਿੱਧਰ ਗਈਆਂ ਬੱਕਰੀਆਂ?
ਵੈਸੇ ਤੇ ਇਹਦੇ ਉੱਤੇ ਰਾਤ ਨੂੰ।
ਸਿੱਧੇ ਇਲਾਜ ਤੇ ਲਾਤੀਆਂ।
ਹਾਂ।
ਚਲੋ, ਅਹ ਇਹ ਦਾਦੀ ਮਾਤਾ ਸੀ ਤੇ ਨਾਲ ਅਸੀਂ ਗੱਲਬਾਤ ਕਰਾਂਗੇ, ਉਹਨਾਂ ਦੇ ਪਿਤਾ ਜੀ ਤੇ ਮੌਜੂਦ ਨੇ, ਹੋਰ ਮਾਤਾ ਜੀ ਜਿਹੜੀ ਉਹ ਨੇ। ਮਤਲਬ ਕਿਵੇਂ ਹੋਇਆ ਬਿਮਾਰ ਹਨਾ, ਜਿਹੜੀ ਆਪਾਂ ਇਹ ਬੱਚੀ ਬਿਮਾਰ ਹੋਈ ਹੈ ਨਾ ਘਰੇ, ਨੂੰਹ ਰਾਣੀ ਬਿਮਾਰ ਹੋ ਗਈ, ਕਿਵੇਂ ਹੋਇਆ ਸੀ ਕਾਰਨ ਇਹ?
ਇਹ ਜੀ ਬਲੱਡ ਵੱਧਦਾ ਸੀ, ਬਲੱਡ ਦੇ ਕਾਰਨ ਹੀ ਮੈਂ ਟੈਸਟ ਕਰਾ ਕੇ ਰਹੀ ਸਾਰੇ, ਤੇ ਉਹ ਕਹਿੰਦੇ ਵੀ ਗੁਰਦੇ ਫੇਲ ਆ ਗਏ, ਵੀ ਬਠਿੰਡੇ ਲੈ ਜਾਓ, ਜਾਂ ਕਹਿੰਦੇ ਕਿ ਮਾਨਸਾ ਸਰਕਾਰੀ ਚ ਲੈ ਜਾਓ।
ਹੂੰ।
ਮੈਂ ਬਠਿੰਡੇ ਲੈ ਗਈ ਇਹਨੂੰ ਚੱਕ ਕੇ। ਬਠਿੰਡੇ ਤੋਂ ਉਹ ਕਹਿੰਦੇ ਵੀ ਇਹਦੀਆਂ ਡਾਇਲਸਾਂ ਕਰਨ ਲੱਗ ਗਏ।
ਹੂੰ।
ਡਾਇਲਸਾਂ ਤਾਂ ਹੁਣ ਉਹਨੇ ਕਹਿੰਦੇ ਵੀ ਗੁਰਦੇ ਖਰਾਬ ਨੇ, ਕਹਿੰਦੇ ਸਾਨੂੰ ਗੁਰਦੇ ਪਵਾਉਣੇ ਪੈਣਗੇ ਇਹ।
ਹੂੰ।
ਤੇ ਨਹੀਂ ਕਹਿੰਦੇ ਵੀ ਇਹਨੂੰ ਖਤਰਾ ਹੈਗਾ।
ਤੇ ਕਿੰਨਾ ਖਰਚਾ ਦੱਸਿਆ ਇਹਦਾ ਸਾਰਾ ਹੋਣਾ
ਖਰਚਾ ਜੀ ਸਾਤੋਂ ਕੇਰਾਂ ਤਾਂ ਦਸ ਲੱਖ ਰੁਪਏ ਮੰਗਿਆ ਜੀ ਖਰਚੇ ਦਾ।
ਜਿਹੜਾ ਹੈ?
ਹਾਂ।
ਤੇ ਫਿਰ ਗੁਰਦਾ ਆਪ ਦੇਣਗੇ ਜਾਂ ਕਿਵੇਂ ਕਰਨਾ?
ਉਹ ਕਹਿੰਦੇ ਗੁਰਦੇ ਆ, ਕਹਿੰਦੇ ਅਸੀਂ ਕਹਿੰਦੇ ਕੋਈ ਕਹਿੰਦੇ ਅਸੀਂ ਦੇ ਦਾਂਗੇ ਦਸ ਲੱਖ।
ਦਸ ਲੱਖ, ਦਸ ਲੱਖ ਮੰਗੇ।
ਅੱਛਾ, ਵੀ ਉਹ ਤੁਹਾਨੂੰ ਮਿਲ ਜੂ ਹੈ।
ਹਾਂ, ਉਹ ਮਿਲ ਜੂ, ਦਸ ਲੱਖ ਰੁਪਏ ਲਊਂ ਕਹਿੰਦੀ, ਇੱਕ ਮੁੱਠੀ ਲਊਂਗੀ।
ਤੇ ਫੇਰ ਗੁਰਦਾ ਦੇਊਂਗੀ।
ਦਸ ਲੱਖ ਲਊ ਕਹਿੰਦੇ ਜੀ ਮੈਂ।
ਤੇ ਮੈਂ ਤਾਂ ਜੇ ਮੈਂ ਦੇਖਿਆ ਘਰ ਦੇ ਹਾਲਾਤ ਆ ਨਾ, ਮੈਨੂੰ ਲੱਗਦਾ ਦਸ ਹਜ਼ਾਰ ਵੀ ਹੁਣ ਆਪਣੇ ਕੋਲ ਤਾਂ ਨਾ, ਜਿਹੜਾ ਬਹੁਤ ਮਾੜੇ ਹਾਲਾਤ ਹੋਏ ਪਏ ਨੇ ਜੀ।
ਨਾ ਹੈ ਨਹੀਂ ਜੀ, ਮੈਂ ਬਹੁਤ ਲੋਕਾਂ ਤੋਂ ਫੜ ਫੜ ਕੇ ਚਾਰ ਲੱਖ ਰੁਪਏ ਵਾਂਗੂ ਲਾਤਾ ਸੀ, ਵਿਆਜੂ ਫੜੀ ਬੈਠੇ ਆਂ ਲੋਕਾਂ ਤੋਂ ਮੈਂ ਫੜ ਫੜ ਕੇ ਲਿਆਈ ਹੈਗੀ। ਇਹ ਵਿਚਾਰਾ ਉੱਥੇ ਹੁੰਦਾ ਸੀਗਾ, ਮਗਰ ਫੜ ਫੜ ਕੇ ਅਸੀਂ ਭੇਜਦੇ ਪੈਸੇ ਇਹਨੂੰ।
ਜੇ ਆਪਾਂ ਗੱਲ ਕਰੀਏ ਨਿੱਕੇ ਨਿੱਕੇ ਬੱਚੇ ਆ ਨਾ, ਤਿੰਨ ਨਾ, ਇੱਕ ਬੇਟੀ ਆ, ਦੋ ਬੇਟੇ ਆ ਨਾ, ਤੇ ਲੱਗਦਾ ਨਹੀਂ ਨਾ ਜਿਹੜੇ ਅਹ, ਵੀਰ ਭਾਈ ਦੇਖਣਗੇ ਵੀਡੀਓ ਨੂੰ ਵੱਧ ਤੋਂ ਵੱਧ ਦਾਨ ਪੁੰਨ ਕਰਨ ਤਾਂ ਜੋ ਬੱਚੀ ਦਾ ਇਲਾਜ ਹੋ ਸਕੇ ਨਾ, ਜਲਦੀ ਉਹਦੇ ਪਰਿਵਾਰ ਤੇ ਹੱਸੇ ਖੇਡੇ।
ਹਾਂ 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 ਜੀ, ਇਲਾਜ ਅੱਛੇ ਖੇਡੇ। ਹਾਂ ਜੀ, ਬਸ ਇਹੀ ਫਾਸ ਨਹੀਂ ਵੀ ਇਲਾਜ ਹੋ ਜਾਏਗਾ, ਆਪਦੇ ਜਵਾਕਾਂ ਚ ਬਹਿ ਜੇ, ਹੋਰ ਕੋਈ ਹੋ ਨਹੀਂ ਮੈਂ ਮਾਲਕ ਦੇ
ਤੇ ਉਹਨਾਂ ਕੀ ਕਹਿਣਾ ਚਾਹੋਗੇ ਸਮਾਜ ਸੇਵੀ ਵੀਰਾਂ ਨੂੰ ਜਿਹੜੇ ਬੈਠੇ ਆ ਨਾ, ਜਿਹੜਾ ਦਾਨ ਪੁੰਨ ਕਰਦੇ ਆ, ਦਾਨ ਕਰਨ ਤੁਹਾਨੂੰ ਦੇ ਨਾ ਲੋੜ ਹੈਗੀ ਆ ਨਾ।
ਤੇ। ਹਾਂ ਹਾਂ ਜੀ।
ਤਾਂ ਇੱਧਰ ਬਾਪੂ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ। ਬਾਪੂ ਜੀ, ਦੇਖਿਆ ਪਰਿਵਾਰ ਦੇ ਹਾਲਾਤ ਹੈ ਨਾ ਜਿਹੜੇ ਆਪਾਂ ਨਜ਼ਰ ਆ ਰਹੇ ਨੇ, ਬਹੁਤ ਨਾਜ਼ੁਕ ਨੇ ਨਾ, ਤਾਂ ਇੱਕ ਦੁੱਖਾਂ ਦਾ ਜਿਹਾ ਪਹਾੜ ਆਪਾਂ ਕਹਿੰਦੇ ਡਿੱਗਿਆ ਨਾ ਪਰਿਵਾਰ ਦੇ ਉੱਪਰ, ਤਾਂ ਕੀ ਕਹਿਣਾ ਚਾਹੋਗੇ ਸਮਾਜ ਸੇਵੀ ਵੀਰਾਂ ਨੂੰ?
ਸਾਡੀ ਤਾਂ ਇਹੀ ਬੇਨਤੀ ਮੇਰੀ ਨੂੰ ਬਸ ਅੱਜ ਬੱਖਾਂ 'ਚ ਬੈਠੀ ਰਹੇ ਜੀ, ਬਹੁਤ ਪੈਸਾ ਲੱਗ ਚੁੱਕਿਆ। ਜਿਹੜਾ ਅਸੀਂ ਘਰ ਬਾਰ ਸਾਰੇ ਲੋਕਾਂ ਤੋਂ, ਜ਼ਿਮੀਂਦਾਰਾਂ ਤੋਂ, ਭਾਈਆਂ ਤੋਂ ਸਾਰਾ ਦਾ ਪੈਸੇ ਵਿਆਜ ਬੁੱਝ ਫੜ ਕੇ ਜਿੱਥੋਂ ਪੈਸਾ ਉੱਥੇ ਤੋਂ ਹੱਥ ਬੰਦੇ ਲਈ ਗਿਆ। ਹੁਣ ਸਾਡਾ ਬਸ ਜਮਾ ਹੱਥ ਖੜਿਆ ਹੋਇਆ ਪਿਆ, ਬੇਵਾਹੀ ਪਿਆ।
ਬਾਪੂ ਜੀ, ਪਰਿਵਾਰ ਕੋਲ ਸਾਧਨ ਕੀ ਹੈ ਕੰਮ ਕੁੰਮ ਦਾ?
ਸਾਧਨ ਕੋਲ ਯਾਰ ਮੇਰਾ ਮੁੰਡਾ ਬੱਕਰੇ ਚਾਰਦੇ, ਮੈਂ ਨਰੇਗਾ ਰੂਗਾ ਦੇ ਵਗਦਾ, ਮੈਨੂੰ ਵੀ ਟੀਵੀ ਸ਼ਿਕਾਇਤ ਸੀ, ਮੈਂ ਤਾਂ ਆਪ ਬਿਮਾਰ ਦਾ ਘਰੇ ਬੁੱਢਾ ਬਸ ਗਈ। ਇੰਨਾ ਸਾਰੇ ਨਾਲ ਮੈਂ ਤੁਰਿਆ ਫਿਰਦਾ ਸੀ। ਇਹ ਤੋਂ ਦੁੱਧ ਬਾਅਦ ਨੂੰ ਜਾਂਦੇ ਸੀ ਬੱਕਰੀਆਂ ਦਾ, ਹੱਥਾਂ ਤੱਕ ਦੁੱਧ ਲੈ ਜਾਂਦੀ, ਦੋਨੇ ਮੁੰਡੇ ਹੱਲ ਨੇ ਮੇਰੇ। ਬਸ ਹੁਣ ਜੋ ਬਸ ਸਾਥ ਸਿੱਟਿਆ ਪਿਆ, ਬਸ ਮੇਰੇ ਤਾਂ ਇੰਨਾ ਕੁ ਨੇ ਜੇ ਮੇਰੇ ਪੋਤਾ ਪੋਤੇ ਇਹਨਾਂ ਨਾਲ ਕੋਈ ਸਾਨੂੰ ਕੋਈ ਸਹਾਰਾ ਨਹੀਂ ਕਿਸੇ ਪਾਸੋਂ, ਕੁਛ ਵੀ ਨਹੀਂ ਕੁਛ ਦੇਖ ਸਕਦਾ ਜੀ।
ਕੀ ਕਹਿਣਾ ਚਾਹੋਗੇ ਸਮਾਜ ਸੇਵੀ ਨਾ ਬੈਠੇ ਨੇ ਬਹੁਤ ਵਿਚਾਰੇ ਨਾ?
ਕੋਈ ਅਸੀਂ ਇਹ ਕਹਿੰਦੇ ਵੀ ਸੋ ਸਾਡੀ ਕੋਈ ਸਹਾਇਤਾ ਕੀਤੀ ਜਾਵੇ ਬਈ, ਕੋਈ ਸੇ ਬਸ ਸਾਡੀ ਸੁਣ ਲੈ, ਕਿਸੇ ਪਾਸੋਂ ਕੋਈ ਸਹਾਇਤਾ ਕੀਤੀ ਜਾਵੇ ਕੋਈ। ਬਸ ਬੈਠੇ ਰਹੇ ਜਵਾਕਾਂ 'ਚ ਬੈਠੇ ਰਹੇ, ਬਸ ਇੰਨਾ ਕੀ ਹੋਰ ਤਾਂ।
ਇਹ ਸੀ ਲੜਕੀ ਦੇ ਸਹੁਰਾ ਸਾਹਿਬ ਪਿਤਾ ਸਾਹਿਬ। ਆਪਾਂ ਗੱਲ ਕਰੀਏ ਤਾਂ ਹੋਰ ਵੀ ਇੱਥੇ ਜਿਹੜੇ ਲੋਕ ਆਂਢੀ ਗੁਆਂਢੀ ਬੈਠੇ ਹੋਏ ਨੇ ਤੇ ਉਹ ਵੀ ਹਮਦਰਦੀ ਵਾਸਤੇ ਪਹੁੰਚੇ ਨੇ ਸਾਰੇ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ। ਅਹ ਮਤਲਬ ਤੁਸੀਂ ਵੀ ਪਹੁੰਚੇ ਹੋ ਨਾ ਹਮਦਰਦੀ ਵਾਸਤੇ, ਤਾਂ ਜੇ ਆਪਾਂ ਗੱਲ ਕਰੀਏ ਪਰਿਵਾਰ ਦੇ ਨਾਜ਼ੁਕ ਹਾਲਤ ਆਪਾਂ ਦੇਖ ਸਕਦੇ ਹਾਂ ਨਾ, ਬਹੁਤ ਬੁਰਾ ਹਾਲ ਹੈ ਤੇ ਬਿਮਾਰ ਹੋਈ ਹੈ ਬੱਚੀ ਨਾ,
ਹਮ। ਹਾਂ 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 ਬੁਰਾ ਹਾਲ ਹੈ ਜੀ। ਹਾਂ ਹਾਂ ਬਿਮਾਰ ਹੋਏ ਵੀਰ ਜੀ।
ਲੱਗਦਾ ਨਹੀਂ ਸਮਾਜ ਸੇਵੀ ਜਿਹੜੇ ਭਰਾ ਬੈਠੇ ਨੇ ਨਾ, ਵੀਡੀਓ ਵੇਖਣੇ ਵੱਧ ਤੋਂ ਵੱਧ ਦਾਨ ਪੁੰਨ ਇਹਨਾਂ ਨੂੰ ਕਰਨ।
ਹਾਂ, ਦਾਨ ਕਰਨਗੇ ਵੀਰ ਜੀ, ਇਹਦੇ ਕੰਨੀ ਦੇਖ ਕੇ, ਬੱਚਿਆਂ ਕੰਨੀ ਦੇਖ ਕੇ। ਬਹੁਤ ਗਰੀਬ ਬੱਚਾ ਹੈਗਾ ਇਹ, ਬੱਕਰੀਆਂ ਚਾਰਦਾ ਸੀ ਵਿਚਾਰਾ, ਇਹ ਸਾਰੀਆਂ ਵਿਕ ਗਈਆਂ। ਤੇ ਅਸੀਂ ਵੀ ਸਰਪੰਚ ਬੰਦੇ ਆ ਜੀ, ਤਾਂ ਹੀ ਆਇਆ ਜੀ। ਕੋਈ ਵਿਚਾਰੇ ਦਾ ਕੋਈ ਕਰੋ ਇਹਨਾਂ ਦੀ ਬੇਨਤੀ, ਨਿੱਕੇ ਨਿੱਕੇ ਬੱਚੇ ਨੇ।
ਦੇਖੋ ਤੁਸੀਂ, ਅਸੀਂ ਵਿਖਾਉਂਦੇ ਹਾਂ ਘਰ ਦੇ ਹਾਲਾਤ। ਜਿਸ ਤਰ੍ਹਾਂ ਇੱਧਰ ਦੇਖਿਆ ਤੁਸੀਂ, ਜਿਹੜਾ ਇਹ ਕਾਫੀ ਇੱਥੇ ਬੱਕਰੀਆਂ ਸੀ, ਪਰ ਅੱਜ ਬਿਲਕੁਲ ਜਿਹੜਾ ਇਹ ਇਹਨਾਂ ਦਾ ਆਪਾਂ ਕਹਿ ਦਈਏ ਬਾੜਾ ਹੁੰਦਾ ਤਾਂ ਉਹ ਖਾਲੀ ਹੋ ਗਿਆ ਬਿਲਕੁਲ। ਜਿਹੜਾ ਚਾਦਰਾਂ ਦਾ ਮਕਾਨ ਬਣਾਇਆ ਹੋਇਆ ਇੱਧਰ ਨਜ਼ਰ ਆ ਰਿਹਾ, ਕੋਈ ਵੀ ਇਹੋ ਜਿਹੀ ਸਹੂਲਤ ਹੈ ਨਹੀਂ ਵੀ ਜਿਹੜੀ ਘਰ ਦੇ ਵਿੱਚ ਹੋਵੇ। ਤੁਹਾਨੂੰ ਅਸੀਂ ਪੂਰਾ ਘਰ ਵੀ ਦਿਖਾਉਂਦੇ ਹਾਂ। ਪਿੰਡ ਠੂਠਿਆਂਵਾਲੀ, ਜ਼ਿਲ੍ਹਾ ਮਾਨਸਾ ਦੇ ਵਿੱਚ ਇਹ ਪਰਿਵਾਰ ਹੈ। ਤਾਂ ਇਹ ਬੱਚੀ ਛੱਬੀ ਸਤਾਈ ਸਾਲਾਂ ਦੀ ਹੈਗੀ ਹੈ, ਬਿਮਾਰ ਹੈ ਤੇ ਬੱਚਾ ਜਿਹੜਾ ਇਹਦਾ ਘਰ ਵਾਲਾ ਸੇਵਕ ਸਿੰਘ, ਉਹ ਵੀ ਬੱਕਰੀਆਂ ਚਾਰਨ ਦਾ ਕੰਮ ਕਰਦਾ ਸੀ, ਪਰ ਕਾਫੀ ਜਿਹੜੀਆਂ ਬੱਕਰੀਆਂ ਉਹ ਵਿਕ ਚੁੱਕੀਆਂ ਤੇ ਘਰ ਦੇ ਹਾਲਾਤ ਦੇਖੋ ਤੁਸੀਂ ਕੀ ਨੇ।
ਤਾਂ ਇਹ ਮਕਾਨ ਹੈ ਬਸ ਉੱਥੇ ਬੜੇ। ਤਾਂ ਦੇਖੋ, ਕੋਈ ਰਸੋਈ ਦਾ ਪ੍ਰਬੰਧ ਨਹੀਂ ਹੈਗਾ, ਇੱਥੇ ਖਾਣਾ ਬਣਾਉਂਦੇ, ਇੱਥੇ ਸਰਵਿਸ ਕਰਦੇ ਆ। ਕਿੰਨਾ ਕੁ ਸਮਾਨ ਉੱਪਰ ਨਜ਼ਰ ਆ ਰਿਹਾ, ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ। ਬਿਲਕੁਲ ਥੱਲੋਂ ਵੀ ਕੱਚਾ ਘਰ ਇੱਥੇ ਨਜ਼ਰ ਆ ਰਿਹਾ, ਕੋਈ ਸਹੂਲਤ ਨਹੀਂ। ਇੱਧਰ ਇੰਨੀ ਗਰਮੀ ਦੇ ਵ- ਵਿੱਚ ਵੀ ਚਾਦਰਾਂ ਪਾਈਆਂ ਹੋਈਆਂ ਨੇ ਤੇ ਜਿਹੜਾ ਮਾਲ ਪਸ਼ੂ ਉਹ ਸਾਰਾ ਵਿਕ ਚੁੱਕਿਆ ਹੈ। ਇਹ ਹਾਲਾਤ ਨੇ ਤੇ ਵੱਧ ਤੋਂ ਵੱਧ ਦਾਨੀ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇਸ ਵੀਡੀਓ ਨੂੰ ਦੇਖਣ, ਸ਼ੇਅਰ ਵੀ ਕਰਨ, ਤਾਂ ਜੋ ਇਸ ਨਿੱਕੇ ਨਿੱਕੇ ਪਰਿਵਾਰ ਮਨ- ਮਨਪ੍ਰੀਤ ਕੌਰ,
ਹਾਂ।
ਮਨਦੀਪ, ਮਨਦੀਪ ਤੇ ਹੋਰ ਜਿਹੜੇ ਬੱਚੇ ਦੋ ਬੈਠੇ ਨੇ, ਇਹ ਭੈਣ ਜਿਹੜੀ ਬਿਮਾਰ ਹੈ, ਜਲਦੀ ਇਹਦਾ ਇਲਾਜ ਹੋ ਸਕੇ ਤੇ ਇਹ ਭਰਾ ਆਪਣੇ ਪਰਿਵਾਰ ਦੇ ਹੱਸੇ ਹੱਸੇ ਖੇਡੇ ਤੇ ਮਾਤਾ ਜੋ ਇਸ ਦੀ ਮੁਖੀ ਹੈ ਤਾਂ ਉਹਨਾਂ ਦਾ ਵੀ ਦਰਦ ਨਜ਼ਰ ਆ ਰਿਹਾ ਤੇ ਇੱਧਰ ਪਿਤਾ ਜੀ ਤੇ ਹੋਰ ਵੀ ਰਿਸ਼ਤੇਦਾਰ ਪਹੁੰਚੇ ਹੋਏ ਨੇ ਤੇ ਸਾਰੇ ਆਂਢੀਆਂ ਗੁਆਂਢੀਆਂ ਵੱਲੋਂ ਵੀ ਇੱਕ ਦੁੱਖ ਜਿਹੜਾ ਜ਼ਾਹਰ ਨਜ਼ਰ ਆ ਰਿਹਾ।
ਹਾਂਜੀ ਜੀ।
ਤਾਂ ਲੋੜ ਹੈ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਨ ਦੀ।